ਦੋ ਦਿਨ ਤੋਂ ਗਾਇਬ kamal Kaur ਦਾ ਉਸ ਟਾਈਮ ਪਤਾ ਲੱਗਿਆ ਜਦੋਂ ਪਾਰਕਿੰਗ 'ਚ ਖੜੀ ਗੱਡੀ 'ਚੋਂ ਬਦਬੂ ਆਉਣ ਤੇ ਜਦੋਂ ਵਿੱਚ ਦੇਖਿਆ ਗਿਆ ਤੇ ਇਸ ਵਿੱਚ kamal Kaur ਮ੍ਰਿਤਕ ਪਾਈ ਗਈ। ਤੇ ਸਵਾਲ ਇਹੀ ਸਨ ਕਿ kamal Kaur ਦੀ ਮੌਤ ਕਿਵੇਂ ਹੋਈ ਤੇ ਕਿਸ ਨੇ kamal Kaur ਦਾ ਕਤਲ ਕੀਤਾ। ਤੇ ਦੋਸਤੋ, ਦੱਸ ਦਈਏ ਕਿ ਇਸ ਦੀ ਜ਼ਿੰਮੇਵਾਰੀ Bhai Amritpal Singh Mehron ਤੇ ਉਹਨਾਂ ਦੇ ਸਾਥੀਆਂ ਨੇ ਲਈ ਹੈ। ਇੰਸਟਾਗ੍ਰਾਮ ਤੇ ਇੱਕ ਪੋਸਟ ਸ਼ੇਅਰ ਕਰਕੇ ਪਹਿਲਾਂ ਦੱਸਿਆ ਗਿਆ ਕਿ ਕੰਚਨ ਕੁਮਾਰੀ ਦੀ ਧੁਰ ਦੀ ਟਿਕਟ ਕੱਟਣ ਵਾਲੇ ਜਸਪ੍ਰੀਤ ਸਿੰਘ ਮਹਿਰੋਂ ਤੇ ਭਾਈ ਨਿਮਰਤਜੀਤ ਸਿੰਘ ਹਰੀਕੇ। ਇਸ ਤੋਂ ਬਾਅਦ Bhai Amritpal Mehron ਨੇ ਕਤਲ ਦੀ ਖਬਰ ਸਾਹਮਣੇ ਆਉਣ ਤੋਂ ਪਹਿਲਾਂ ਹੀ ਪੋਸਟ ਸ਼ੇਅਰ ਕਰ ਦਿੱਤੀ ਸੀ ਕਿ ਯੂਟਿਊਬ ਤੇ ਚੈਨਲਾਂ ਚੂਨਲਾਂ ਤੇ ਕੱਪੜਾ ਮਾਰ ਲਵੋ, ਮਤਲਬ ਕਿ ਤੁਹਾਨੂੰ kamal Kaur ਦੇ ਕਤਲ ਦੀ ਖਬਰ ਮਿਲਣ ਵਾਲੀ ਹੈ ਤੇ ਵੀਡੀਓ ਪਾਉਣ ਲਈ ਤਿਆਰ ਹੋ ਜਾਵੋ। ਆਪਣੀ ਅਗਲੀ ਪੋਸਟ ਵਿੱਚ Bhai Amritpal Singh Mehron ਨੇ ਲਿਖਿਆ ਕਿ ਖਾਲਸਾ ਕਦੇ ਵੀ ਔਰਤ ਤੇ ਵਾਰ ਨਹੀਂ ਕਰਦਾ, ਪਰ ਜੇ ਇੱਕ ਔਰਤ ਸ਼ੈਤਾਨ ਦਾ ਰੂਪ ਧਾਰਨ ਕਰਕੇ ਸਾਡੇ ਤਖਤਾਂ ਤੇ ਟੈਂਕ ਚਾੜ੍ਹੇ ਸੀ, ਉਹ ਵੀ ਸੋਧੀ ਸੀ ਤੇ ਇਸ ਬਿਹਾਰਨ ਨੇ ਸਿੱਖ ਬੀਬੀਆਂ ਦਾ ਕੌਰ ਨਾਮ ਵਰਤ ਕੇ ਸਾਡਾ ਸਿੱਖ ਇਤਿਹਾਸ ਤੇ ਸੱਭਿਆਚਾਰ ਖਰਾਬ ਕੀਤਾ ਤੇ ਇਸ ਦਾ ਸੋਧਾ ਲਾਉਣ 'ਚ ਵੀ ਕੋਈ ਹਰਜ ਨਹੀਂ ਸੀ। ਇਸ ਦੇ ਨਾਲ ਹੀ Bhai Amritpal Singh Mehron ਦੇ ਇੰਸਟਾਗ੍ਰਾਮ ਅਕਾਊਂਟ ਤੇ Bhai Amritpal Singh Mehron ਤੇ ਉਹਨਾਂ ਦੇ ਸਾਥੀਆਂ ਦੀ ਗ੍ਰਿਫਤਾਰੀ ਦੀ ਪੋਸਟ ਵੀ ਸ਼ੇਅਰ ਕੀਤੀ ਗਈ।